ਤੀਸਰਾ ਸਵਾਲ ਹੈ ਵੀ ਕਿਹਾ ਜਾਂਦਾ ਹੈ ਕਿ ਮੇਰਾ ਦਿਲ ਸਾਫ਼ ਹੈ, ਕਿਸੇ ਦਾ ਬੁਰਾ ਨਹੀਂ ਕਰਦਾ, ਫਿਰ ਵੀ ਕੇਸਾਧਾਰੀ ਹੋਣਾ ਜਾਂ ਅੰਮ੍ਰਿਤ ਛਕਣਾ ਕੀ ਜ਼ਰੂਰੀ ਹੈ? ਸੋ ਖਾਲਸਾ ਜੀ, ਇਹ ਸਵਾਲ ਬਹੁਤ ਵਾਰੀ ਨੌਜਵਾਨ ਵੀਰ ਕਰਦੇ ਦੇਖੇ ਜਾਂਦੇ ਆ, ਜਿਨ੍ਹਾਂ ਨੂੰ ਕੇਸਾਂ ਤੋਂ ਥੋੜਾ ਜਿਹਾ ਰਹਿਣ ਵਿੱਚ ਢਿੱਲੋਂ ਮਹਿਸੂਸ ਹੁੰਦੀ ਹੈ। ਉਹ ਬੇਨਤੀ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਜਾਣਦੇ ਆ ਵੀ ਕਿਸੇ ਦਾ ਦਿਲ ਸਾਫ਼ ਹੈ ਕਿ ਨਹੀਂ ਹੈ। ਆਪਣੀ ਜਗ੍ਹਾ ਤੇ ਸਾਰੇ ਹੀ ਆਪਣਾ ਦਿਲ ਸਾਫ਼ ਹੀ ਸਮਝਦੇ ਆ। ਕਿਸੇ ਚੋਰ ਨੂੰ ਵੀ ਪੁੱਛੋ, ਉਹ ਵੀ ਕਹੇਗਾ ਮੇਰਾ ਦਿਲ ਸਾਫ਼ ਹੈ। ਕਿਸੇ ਬੰਦੇ ਨੂੰ ਵੀ, ਮੈਂ ਹੁਣ ਆਪਣੇ ਆਪ ਭਾਵੇਂ ਪਾਪਾਂ ਨੂੰ ਮੈਂ ਜਾਣਦਾ ਹਾਂ, ਤੁਸੀਂ ਵੀ ਆਪਣੇ ਆਪਣੇ ਕਮਜ਼ੋਰੀਆਂ ਨੂੰ ਜਾਣਦੇ ਹੋ, ਪਰ ਆਪਾਂ ਕਹਿ ਤਾਂ ਨਹੀਂ ਨਾ ਸਕਦੇ ਵੀ ਮੇਰੇ 'ਚ ਆਹ ਕਮਜ਼ੋਰੀ ਹੈ। ਦਿਲ ਸਾਫ਼ ਗੁਰੂ ਜਾਣਦਾ ਹੈ ਕਿਸੇ ਦਾ ਕਿੰਨਾ ਹੈ। ਆਖੋ ਸ੍ਰੀ ਵਾਹਿਗੁਰੂ। ਦਿਲ ਸਾਫ਼ ਹੋਵੇਗਾ ਜੇ ਅਸੀਂ ਗੁਰੂ ਦੇ ਭਾਣੇ ਵਿੱਚ ਆਵਾਂਗੇ। ਜੇ ਅਸੀਂ ਗੁਰੂ ਦੇ ਭਾਣੇ ਵਿੱਚ ਨਹੀਂ ਆਉਂਦੇ, ਫਿਰ ਸਾਡਾ ਦਿਲ ਕੀ ਸਾਫ਼ ਹੋਇਆ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਜਿਹੜਾ ਵੀਰ, ਮੈਂ ਵੈਸੇ ਕੱਟੜਤਾ ਦਾ ਵਿਰੋਧੀ ਹਾਂ, ਮੈਂ ਕਦੀ ਕਿਸੇ ਸਹਿਜਧਾਰੀ ਨੌਜਵਾਨ ਨੂੰ ਕਦੀ ਕੌੜੇ ਸ਼ਬਦ ਨਹੀਂ ਬੋਲਣ ਦੇ ਹੱਕ ਵਿੱਚ, ਨਾ ਮੈਂ ਸਟੇਜਾਂ ਤੋਂ ਇਹ ਠੀਕ ਸਮਝਦਾ ਵੀ ਜਿਹੜੇ ਕੇਸ ਕਟਾ ਰਹੇ ਆ, ਆਪਾਂ ਉਹਨਾਂ ਨੂੰ ਕੌੜਾ ਸ਼ਬਦ ਬੋਲੀਏ ਤੇ ਗੁਰਦੁਆਰੇ ਆਉਣ ਤੋਂ ਹੀ ਹਟ ਜਾਣ, ਏਦਾਂ ਤਾਂ ਨਹੀਂ ਕਰਨਾ ਚਾਹੀਦਾ। ਪਰ ਵਿਚਾਰ ਜਿਹੜੀ ਹੈ ਉਹ ਕੇਸਾਂ ਦੇ ਮਹੱਤਤਾ ਬਾਰੇ, ਗੁਰਮਤਿ ਦੀ ਜਿਹੜੀ ਰੋਸ਼ਨੀ ਹੈ ਉਹ ਜ਼ਰੂਰ ਦੱਸਣੀ ਚਾਹੀਦੀ ਹੈ। ਲੰਗਰ ਦੀ ਸੇਵਾ ਕਰਦੇ ਆ, ਜੋੜਿਆਂ ਦੀ ਸੇਵਾ ਕਰਦੇ ਆ, ਕੋਈ ਸੇਵਾ ਕਰਦੇ ਆ, ਉਹ ਜੁੜਦੇ ਆ, ਜੁੜਨ ਦਿਓ ਉਹਨਾਂ ਨੂੰ, ਦੁਰਕਾਰੋ ਨਾ। ਬਹੁਤੇ ਇਸੇ ਕਰਕੇ ਵੀ ਭੱਜ ਜਾਂਦੇ ਆ ਵੀ ਸਾਨੂੰ ਗੁਰਦੁਆਰੇ ਮਾੜਾ ਚੰਗਾ ਬੋਲਿਆ, ਅਸੀਂ ਹੁਣ ਮੱਥਾ ਟੇਕਣਾ ਹੀ ਛੱਡ ਦਈਏ। ਇਹ ਤਾਂ ਸਾਨੂੰ ਕੇਸਾਧਾਰੀਆਂ ਨੂੰ ਵੀ ਥੋੜਾ ਵਿਚਾਰ ਕਰਨਾ ਪਏਗਾ। ਪਰ ਦੂਜਾ ਜਿਹੜਾ ਪੱਖ ਹੈ ਉਹ ਇਹ ਹੈ ਵੀ ਕੇਸ ਭਾਈ ਗੁਰਮੁਖੋ, ਇਹ ਕੁਦਰਤ ਦੀ ਇੱਕ ਗੋਡ ਗਿਫਟ ਹੈ, ਅਕਾਲ ਪੁਰਖ ਨੇ ਸਾਨੂੰ ਦਿੱਤਾ ਹੈ ਮਨੁੱਖ ਨੂੰ। ਇਹ ਸਾਡੇ ਇਸਤਰੀ ਪੁਰਸ਼ ਦੇ ਵਿੱਚ ਦੇਖੋ ਕਿੰਨਾ ਪਰਮੇਸ਼ਰ ਨੇ ਇਹ ਚਿੰਨ੍ਹ ਬਣਾਇਆ ਵੱਖਰਾ ਵੱਖਰਾ। ਮੋਰਨੀ ਦਾ ਤੇ ਮੋਰ ਦਾ, ਸ਼ੇਰਨੀ ਦਾ ਸ਼ੇਰ ਦਾ ਸਰੂਪ। ਮਸਕੀਨ ਜੀ ਕਈ ਵਾਰੀ ਕਥਾ ਕਿਹਾ ਕਰਦੇ ਸੀ ਵੀ ਭਿੰਨ ਭਿੰਨ ਬਣਾਇਆ, ਉਹਦੇ ਸਰੂਪ ਦਾ ਪਤਾ ਲੱਗਦਾ। ਇਸਤਰੀ ਤੇ ਪੁਰਸ਼ ਦੇ ਸਰੂਪ ਦੀ ਭਿੰਨਤਾ ਦਾੜ੍ਹੀ ਕੇਸਾਂ ਤੋਂ ਵੱਖਰੀ ਵੱਖਰੀ ਹੁੰਦੀ ਹੈ। ਤੋ ਇਹ ਕੇਸ ਜਿਹੜੇ ਹਨ ਹੋਰ ਵੀ ਬੜੇ ਪੱਖ ਹਨ, ਅਧਿਆਤਮਿਕ ਪੱਖ ਵੀ ਹਨ, ਸਮਾਜਿਕ ਪੱਖ ਵੀ ਹਨ ਔਰ ਧਾਰਮਿਕ ਪੱਖ ਵੀ ਹਨ। ਖਾਲਸਾ ਪੰਥ ਦੇ ਵਿੱਚ ਇਹਨੂੰ ਬਜਰ ਕੁਰਹਿਤ ਮੰਨਿਆ ਗਿਆ। ਗੁਰੂ ਕਲਗੀਧਰ ਪਾਤਸ਼ਾਹ ਪਹਿਲੀ ਕੁਰਹਿਤ ਇਹ ਮੰਨਦੇ ਆ ਵੀ ਕੇਸਾਂ ਦੀ ਬੇਅਦਬੀ ਕਰਨੀ ਹੈ, ਇਹ ਪਹਿਲੀ ਬਜਰ ਕੁਰਹਿਤ ਹੈ, ਵੱਡਾ ਪਾਪ ਹੈ। ਪੁਰਾਣੇ ਜ਼ਮਾਨੇ 'ਚ ਆਪਣੇ ਪਹਿਰਤਨਾਮੇ 'ਚ ਲਿਖਿਆ ਵੀ ਸਿਰ ਗੁੰਮ ਨਾਲ ਨਹੀਂ ਵਰਤਣਾ। ਉਹਦਾ ਮਤਲਬ ਸੀ ਵੀ ਜਿਹੜਾ ਕੇਸ ਰੱਖ ਕੇ ਕੇਸ ਕਟਾਉਂਦਾ, ਯਾਨੀ ਸਿੱਖਾਂ ਦਾ ਬੱਚਾ ਹੋਵੇ ਕੇਸ ਕਟਾਉਂਦਾ।
ਦੂਸਰੇ ਕਿਸੇ ਮਤ ਦਾ ਉਹ ਗੱਲ ਵੱਖਰੀ ਹੈ, ਉਹਨੂੰ ਅਜੇ ਪਤਾ ਨਹੀਂ, ਉਹਦੇ ਸਮਾਜ ਦਾ ਰੀਤੀ ਰਿਵਾਜ ਨਹੀਂ, ਪਰ ਸਾਡੇ ਧਰਮ ਦਾ, ਸਾਡੇ ਸਮਾਜ ਦਾ ਇਹ ਕਾਨੂੰਨ ਹੈ। ਤੇ ਅਸੀਂ ਜੇ ਕੇਸਾਂ, ਇੱਕ ਬੰਦਾ ਕੇਸ ਕਟਾ ਰਿਹਾ, ਉਹਨੂੰ ਦੇਖ ਕੇ ਦੂਜਾ ਕਟਾਏਗਾ। ਅਜੇ ਵੀ ਕਈ ਇਲਾਕੇ ਹਨ ਜਿੱਥੇ ਕੇਸਾਂ ਦੀ ਬੇਅਦਬੀ ਕਰਨ ਤੇ ਸਮਾਜ ਦੇ ਵਿੱਚੋਂ ਬੱਚਿਆਂ ਨੂੰ ਉਸੇ ਵੇਲੇ ਬਹਿਸ਼ਕਾਰ ਕਰ ਦਿੱਤਾ ਜਾਂਦਾ, ਤਿਆਗ ਕਰ ਦਿੱਤਾ ਜਾਂਦਾ। ਕਸ਼ਮੀਰ ਦੇ ਇਲਾਕੇ 'ਚ ਦਾਸ ਹੁਣੇ ਜਾ ਕੇ ਆਇਆ, ਸਾਰੇ ਭਾਵੇਂ ਥੋੜੇ ਹਨ ਗੁਰਸਿੱਖ, ਪਰ ਨੌਜਵਾਨ ਕੀ ਤੇ ਬਜ਼ੁਰਗ ਕੀ, ਸਾਰੇ ਹੀ ਕੇਸਾਧਾਰੀ, ਕਿਸੇ ਨੇ ਵੀ ਦਾੜ੍ਹੀ ਕੇਸ ਨੂੰ ਹੱਥ ਨਹੀਂ ਲਾਇਆ। ਸੱਚਖੰਡ ਹਜ਼ੂਰ ਸਾਹਿਬ ਚਲੇ ਜਾਓ, ਉੱਥੇ ਜਿੰਨੇ ਵੀ ਬੱਚੇ ਹਨ ਤੁਹਾਨੂੰ ਮਿਲਣਗੇ, ਇੱਕ ਵੀ ਐਸਾ ਨਹੀਂ ਵੀ ਜਿਹੜਾ ਦਾੜ੍ਹੀ ਜਾਂ ਕੇਸ ਦੀ ਬੇਅਦਬੀ ਕਰਦਾ ਹੋਵੇ। ਪਿੱਛੇ ਜੀ ਪੰਜਾਬ ਤੋਂ ਕੁਝ ਸਿੰਘ ਉੱਥੇ ਚਲੇ ਗਏ ਆਪਣੇ ਨਵੇਂ, ਉਹਨਾਂ ਦੇ ਬੱਚੇ ਉਹ ਦਾੜ੍ਹੀਆਂ ਕੱਟਦੇ ਸੀਗੇ, ਉਹਨਾਂ ਨੂੰ ਬੜਾ ਮਹਿਸੂਸ ਹੋਇਆ ਵੀ ਇੱਥੇ ਦਾ ਇਹ ਨਵਾਂ ਰਿਵਾਜ ਪੈ ਜਾਏਗਾ, ਸਾਡੇ ਵੀ ਵੇਖ ਵੇਖ ਕੇ ਲੱਗ ਜਾਣਗੇ। ਉਹਨਾਂ ਨੇ ਮੀਟਿੰਗ ਕਰਕੇ ਸਾਰੇ ਸਿੰਘਾਂ ਨੇ, ਹਜ਼ੂਰ ਸਾਹਿਬ ਵਾਲਿਆਂ ਨੇ, ਉਹ ਪੰਜਾਬੀ ਸਿੰਘਾਂ ਦੇ ਘਰਾਂ 'ਚ ਜਾ ਕੇ ਬੇਨਤੀਆਂ ਕੀਤੀਆਂ। ਚਾਰ ਆਪਸ਼ਨ ਦੱਸਦੇ, ਕਹਿੰਦੇ ਪਹਿਲਾ ਆਪਸ਼ਨ ਹੈ ਵੀ ਤੁਸੀਂ ਤਖਤ ਸਾਹਿਬ ਤੇ ਪੇਸ਼ ਹੋਵੋ, ਦਾੜ੍ਹੀ ਕੇਸ ਰੱਖ ਕੇ ਕਲਗੀਧਰ ਪਾਤਸ਼ਾਹ ਦੇ ਜਹਾਜ਼ ਤੇ ਚੜ੍ਹ ਜਾਓ, ਖੰਡੇ ਦਾ ਅੰਮ੍ਰਿਤ ਛਕ ਲਓ। ਦੂਜੀ ਗੱਲ ਹੈ ਵੀ ਜੇ ਤੁਸੀਂ ਦਾੜ੍ਹੀ ਕੇਸ ਨਹੀਂ ਰੱਖਣੇ ਤੇ ਤੁਸੀਂ ਦਾੜ੍ਹੀ ਨਹੀਂ ਰੱਖਣੀ, ਕੇਸ ਰੱਖੇ ਆ, ਅੱਧ ਪਚੱਧੇ ਹੋ, ਤੁਸੀਂ ਬਿਲਕੁਲ ਸਾਫ਼ ਹੋ ਜਾਓ, ਤਾਂ ਕਿ ਸਾਨੂੰ ਇਹ ਤਾਂ ਪਤਾ ਲੱਗੇ ਨਾ ਵੀ ਸਾਡੇ ਵਿੱਚੋਂ ਨਹੀਂ ਸਿਰ ਤੇ ਪੱਗ ਬੰਨੀ ਦਾੜ੍ਹੀ ਕੱਟੀ ਹੈ। ਇਹਦੇ ਤੇ ਤੁਸੀਂ ਸਾਨੂੰ ਕਿਰਪਾ ਕਰ ਦਿਓ, ਸਾਡੇ ਤੇ ਮਿਹਰਬਾਨੀ ਕਰ ਦਿਓ, ਸਾਡੇ ਬੱਚੇ ਨਾ ਤੁਹਾਨੂੰ ਵੇਖ ਕੇ ਵਿਗੜ ਜਾਣ। ਤੀਜੀ ਆਪਸ਼ਨ ਇਹ ਹੈ ਵੀ ਤੁਸੀਂ ਮਿਹਰਬਾਨੀ ਕਰਕੇ ਜਿੱਧਰੋਂ ਆਏ ਹੋ ਉਧਰ ਚਲੇ ਜਾਓ, ਸਾਡਾ ਸ਼ਹਿਰ ਛੱਡ ਦਿਓ। ਇਹ ਮਜਬੂਰੀ ਨਾਲ ਤੁਹਾਨੂੰ ਕਹਿ ਰਿਹਾ ਵੀ ਸਾਡਾ ਇੱਥੋਂ ਦਾ ਇਲਾਕਾ ਨਾ ਖਰਾਬ ਹੋਵੇ ਸਿੱਖੀ ਦੇ ਮਾਮਲੇ 'ਚ। ਚੌਥੀ ਬੇਨਤੀ ਹੈ ਵੀ ਅਸੀਂ ਫਿਰ ਸਲੋਤਰ ਫੇਰਾਂਗੇ, ਮਹੀਨਾ ਕੁ ਤੁਹਾਨੂੰ ਟਾਈਮ ਦੇ ਦਿੰਦੇ ਹਾਂ, ਜੇ ਤੁਸੀਂ ਸੁਧਰ ਗਏ ਠੀਕ ਹੈ, ਨਹੀਂ ਫਿਰ ਡੰਡਾ ਹੈ ਹੀ ਹੈ। ਉਹ ਤੀਜੇ ਦਿਨ ਹੀ ਸਾਰੇ ਦੇ ਸਾਰੇ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਗਏ। ਸੋ ਇਹ ਸਾਡੇ ਪੰਥ ਦੀ ਭਾਈ ਮਰਜ਼ਾਦਾ ਹੈ ਖਾਲਸੇ ਦੀ, ਕੇਸ ਰੱਖਣੇ, ਦਿਲ ਸਾਫ਼ ਹੋਣਾ ਜਾਂ ਨਾ ਹੋਣਾ। ਦੇਖੋ ਕੇਸ ਕਟਾ ਕੇ ਜੇ ਆਪਾਂ ਗਰੰਟੀ ਦੀ ਵੀ ਸਿਰ ਮੁਨਾਉਣ ਨਾਲ ਹੀ ਸਾਰਿਆਂ ਦਾ ਦਿਲ ਸਾਫ਼ ਹੁੰਦਾ, ਜਾਂ ਅਸੀਂ ਕਹੀਏ ਵੀ ਕੇਸ ਰੱਖੇ ਸਾਡਾ ਸਾਫ਼ ਹੈ, ਇਹ ਵੀ ਗੱਲ ਕੋਈ ਨਹੀਂ, ਉਹ ਗੱਲ ਵੱਖਰੀ ਹੈ, ਉਹ ਸਬਜੈਕਟ ਹੀ ਵੱਖਰਾ ਦਿਲ ਸਾਫ਼ ਹੋਣ ਦਾ। ਇਹ ਹੈ ਮਰਜ਼ਾਦਾ ਪੰਥ ਦੀ, ਗੁਰੂ ਦੀ। ਗੁਰੂ ਨੇ ਡਿਸਿਪਲਨ ਦਿੱਤਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਭਾਣੇ 'ਚ ਆਉਣਾ, ਸਰੂਪ ਜਿਹੜਾ ਮਹਾਰਾਜ ਨੇ ਸਾਨੂੰ ਵਰਦੀ ਦਿੱਤੀ ਹੈ, ਖੰਡੇ ਦਾ ਅੰਮ੍ਰਿਤ ਛਕਣਾ, ਪ੍ਰਥਮ ਰਹਿਤ ਜੈ ਜਾਨ ਖੰਡੇ ਕੀ ਪਹੁਲ ਛਕੈ, ਸੋਈ ਸਿੰਘ ਪ੍ਰਧਾਨ ਅਵਰ ਨਾ ਪਾਹੁਲ ਜੋ ਲਏ। ਸੋ ਇਸ ਕਰਕੇ ਭਾਈ ਇਹ ਜੋ ਕਿਹਾ ਜਾਂਦਾ ਵੀ ਮੇਰਾ ਦਿਲ ਸਾਫ਼ ਹੈ, ਮੈਨੂੰ ਅੰਮ੍ਰਿਤ ਛਕਣ ਦੀ ਲੋੜ ਨਹੀਂ, ਇਹ ਤਰਕ ਬੇਲੋੜੀ ਹੈ। ਦਿਲ ਸਾਫ਼ ਭਾਈ ਬਹੁਤ ਵੱਡੀ ਗੱਲ ਹੈ। ਜੇ ਤੇਰਾ ਦਿਲ ਸਾਫ਼ ਹੈ ਤਾਂ ਫਿਰ ਛੇਤੀ ਕਰ ਤੂੰ ਗੁਰੂ ਵਾਲਾ ਬਣ ਜਾ, ਹੋਰ ਤੈਨੂੰ ਚਾਹੀਦਾ ਕੀ ਹੈ? ਜੇ ਤੇਰਾ ਦਿਲ ਸਾਫ਼ ਹੈ ਤੇ ਅਸੀਂ ਤੇਰੇ ਚਰਨ ਧੋ ਧੋ ਕੇ ਪੀਵੀਏ। ਪਰ ਜੇ ਦਿਲ ਮੈਲਾ ਤਾਂ ਹੀ ਹੁਜਤਾਂ ਹੁੰਦੀਆਂ, ਮਨ ਹਰਾਮੀ ਤੇ ਹੁਜਤਾਂ ਢੇਰ।
ਜਿਹਦਾ ਦਿਲ ਮੈਲਾ ਹੁਜਤ ਉਹ ਕਰੇਗਾ, ਜਿਹਦਾ ਦਿਲ ਸਾਫ਼ ਹੈ ਹੁਜਤ ਨਹੀਂ ਕਰਦਾ ਕਿਸੇ ਗੱਲ ਤੇ ਵੀ। ਸਾਫ਼ ਦਿਲ ਵਾਲਾ ਕਦੀ ਕੋਈ ਸ਼ੰਕਾ ਨਹੀਂ ਕਰਦਾ। ਸ਼ੰਕਾ ਜਿਹੜਾ ਹੈ, ਭਾਈ ਗੁਰਦਾਸ ਜੀ ਨੇ ਲਿਖਿਆ।